ਬਲਜਿੰਦਰ ਸਿੰਘ ਮੰਡ ਯੂਕੇ ਤੇ ਬਲਦੀਪ ਸਿੰਘ ਯੂਕੇ ਸਾਡੇ ਦਰਮਿਆਨ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਲਓ ਪਈ ਹੋਈ ਕਬੱਡੀ ਤੇ ਸ਼ੀਲੂ ਹਰਿਆਣੇ ਵਾਲਾ ਹੈ ਕਿ ਜਾਫੀ ਅੱਜ ਕੱਲ ਦਾ ਜਰਵਾਣਾ ਕਰਦਾ ਮਾਣ ਪੰਜਾਬ ਹਰਿਆਣਾ, ਰੇਡਰ ਫੜ ਫੜ ਕੀਲੂਗਾ, ਜੱਫਾ ਦੇਖਣ ਵਾਲਾ ਕਾਲਿਆ ਕੱਲਾ ਕੱਲਾ ਸ਼ੀਲੂ ਦਾ, ਜੱਫਾ ਦੇਖਣ ਵਾਲਾ ਕਾਲਿਆ ਕੱਲਾ ਕੱਲਾ ਸ਼ੀਲੂ ਦਾ।
ਸੱਚੇ ਪਾਤਸ਼ਾਹ ਮਿਹਰ ਕਰੀ। ਨੌਜਵਾਨ ਖਿਡਾਰੀ ਕਹਿੰਦੇ ਕਿਹੋ ਜੀ ਗੱਲ ਕਰਦਾ, ਸਾਹਮਣੇ ਚਾਰ ਜਾਫੀ ਨੇ। ਇਧਰ ਰਾਜਵਿੰਦਰ ਕੁੰਦਰ ਆਖਦਾ ਵੀ ਹੁਣ ਸਾਡੀ ਟੀਮ ਦਾ ਜਾਫੀ ਜੱਫਾ ਲਾਊ। ਐਨ ਖੇਡ ਮੈਦਾਨ ਦੇ ਵਿੱਚ ਇਸ ਟੱਕਰ ਦੀ ਦੁਨੀਆ ਦੀਵਾਨੀ ਹੈ। ਐਨ ਡੀ ਦੇ ਉੱਤੇ ਮੁਕਾਬਲਾ। ਏ ਹੁਣ ਨਹੀਂ ਰੀਸਾਂ ਤੇ ਅੰਬਾ।
ਵਾਹ,
ਐ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਨੀਨਾ ਨਾਮ ਹੈ। ਲਾ ਵੇਖੋ ਪਈ ਹੀ ਕਬੱਡੀ, ਜਾਫਰ ਅਲੀ ਕੰਬੋ ਤੇ ਦੂਸਰੇ ਪਾਸੇ ਕਾਂਗੇ ਦਾ। ਆਓ ਬਿਲਾਲ ਕਮਾਂਡੋ ਦੀ ਪਈ ਹੋਈ ਕਬੱਡੀ ਦੇ ਉੱਤੇ। ਲਾ ਹੁਣ ਵੇਖਦਾ ਵੀ ਖਡੂਰ ਸਾਹਿਬ ਦੀ ਧਰਤੀ ਦਾ ਇਹ ਆ ਕਹਿੰਦੇ ਵੀ ਨੌਜਵਾਨ ਜਿਹਨੂੰ ਐਲੀਗੇਟਰ ਦਾ ਖਿਤਾਬ ਮਿਲਿਆ। ਆਓ ਵੇਖੋ ਸਾਹਮਣੇ ਵੀ ਨੌਜਵਾਨ ਲਾਉਂਦਾ ਹੋਇਆ ਜੱਫਾ। ਲਓ ਖਡੂਰ ਸਾਹਿਬ ਦੀ ਧਰਤੀ ਕਿ ਮੁੰਡਾ ਜਾਫੀ ਯਾਰੋ ਬਾਹਲਾ ਹੀ ਤਰੰਗਾ, ਸੱਤੂ ਨਾ ਤੇ ਪਿੰਡ ਵੜਿੰਗਾ। ਲਓ ਜੀਟੀਏ ਦੀ ਟੀਮ ਦਾ
ਦੀ ਬਾਰੀ, ਸਿਰੇ ਦੀ ਟੱਕਰ, ਪਰਛਾਵੇਂ ਵੀ ਨਾਲ ਨਾਲ ਹਟ ਰਿਹਾ। ਪਈ ਹੋਈ ਕਬੱਡੀ ਇਸ ਸਮੇਂ ਨੌਜਵਾਨ ਗੱਭਰੂ ਬੁਲਟ ਖੀਰਾਂ ਵਾਲੀ ਹੈ ਤੇ ਯਾਰ ਕੋਟਲੀ ਮਾਸਟਰ ਹੈ ਕਬੱਡੀ ਦਾ। ਸ਼ੀਲੂ ਦੇ ਨਾਲ ਟੱਕਰ ਹੋ ਜੇ ਤੇ ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਹੋ ਜਾਣੇ ਆ। ਲਓ ਟੱਕਰ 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 ਟੱਕਰ, ਕਬੱਡੀ ਦੇ ਦੋ ਸੂਰਮਿਆਂ ਦਰਮਿਆਨ।
ਏ ਟੱਕਰ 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 ਬੂਟਿਆ। ਆਓ ਵੇਖ ਲਾ ਵੀ ਬੱਲੇ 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 ਬੱਲੇ। ਆਓ ਮਾਰ ਦਿਓ ਤਾੜੀਆਂ। ਏ ਹੋ ਗਈ, ਹੋ ਗਈ, ਹੋ ਗਈ।
ਏ ਓ ਸਿਰੇ ਦੀ ਬਾਜੀ, ਓ ਜਿਹਨੂੰ ਜਿਹਨੂੰ ਸਵਾਦ ਆ ਗਿਆ ਤਾੜੀ ਮਾਰਦੇ ਜ਼ੋਰ ਨਾਲ।
ਆਓ ਇਹ ਕਹਿੰਦੇ ਟ੍ਰੈਂਟ।
ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੀਟੀਏ ਕਬੱਡੀ ਕਲੱਬ ਦੇ ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰ। ਲਓ ਸ਼ੀਲੂ ਤੇ ਅੰਬਾ, ਆਓ ਸ਼ੀਲੂ ਤੇ ਅੰਬੇ ਦਾ ਮੁਕਾਬਲਾ ਇਸ ਮੈਦਾਨ ਦੇ ਵਿੱਚ ਚੱਲਦਾ ਹੋਇਆ, ਕਮਾਲ ਹੋਈ ਪਈ।
ਆਦਲ ਗਿੱਲ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਸ਼ੀਲੂ ਵੀ ਮੜਕਾ ਭੰਨਣ ਵਾਲਾ।
ਸ਼ੀਲੂ ਵੀ ਮਾਰੂ ਡੰਡ ਕੇ ਨਹੀਂ। ਆਓ ਸ਼ੀਲੂ ਤੇ ਆਦਲ, ਸ਼ੀਲੂ ਤੇ ਆਦਲ, ਕਬੱਡੀ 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 ਕਬੱਡੀ। ਹਾ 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 ਹਾ।
ਏ ਏ ਏ।
ਰੇਡਾਂ ਭਾਵੇਂ ਲੱਖ ਪੈਂਦੀਆਂ, ਆਹ ਗੱਲ ਜੱਫਿਆਂ ਦੇ ਮੁੱਕਣੀ ਐ। ਰੇਡਾਂ ਭਾਵੇਂ ਲੱਖ ਪੈਂਦੀਆਂ। ਗੁਰਵਿੰਦਰ ਘਾਂਗੇ ਵਾਲਾ ਹਰ ਕੁਛ ਹਾ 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 ਕਮਾਲ ਕਰਦਾ।